ਹਾਂਜੀ, ਆ ਵੇਖੋ ਦੁੱਧ ਆਪਣੇ ਸੁੱਕ ਗਿਆ ਜੇ, ਹੋਰ ਸੁਕਾਉਣ ਵਾਲਾ ਪਿਆ ਦੁੱਧ। ਆਹ ਦੇਖੋ, ਠੀਕ ਹੈ।
ਚਮਚ ਯਾਨੀ
ਚਮਚ ਕੀ ਪਤਾ। ਤੇ ਲਾਡੀ ਤਾਂ ਹਜੇ ਬਣਿਆ ਨਹੀਂ, ਤਾਂ ਲਾਡੀ ਪਹਿਲਾਂ ਹੀ ਕਹਿੰਦਾ ਕਹਿੰਦਾ ਮੈਨੂੰ ਖਾਣ ਨੂੰ ਦੇ ਦਿਓ। ਤੇ ਸੁਮਨ ਇੱਥੋਂ ਮੇਰੇ ਨਾਲ ਬੈਠ ਬੈਠ ਕੇ ਖਾਈ ਜਾਂਦੀ ਹੈ। ਠੀਕ ਹੈ ਯਾਰ, ਦੁੱਧ ਹੋਵੇ ਘਰ ਦਾ ਤੇ ਫਿਰ ਟੇਸਟ ਅਲੱਗ ਹੀ ਬਣਦਾ। ਫਿਰ ਕਿੰਨਾ ਮਰਜ਼ੀ ਹੋਵੇ ਦੁੱਧ ਪਾਈ ਜਾਵੇ ਤੇ ਖੋਇਆ ਬਣਾਈ ਜਾਵੇ ਬਸ।
ਮਿੱਠੇ ਬਹੁਤ ਪਾਤਾ।
ਹੁਣ ਜ਼ਿਆਦਾ ਪੈ ਗਿਆ, ਪਹਿਲਾਂ ਮੱਠਾ ਆਇਆ ਕਹਿੰਦਾ ਮਿੱਠਾ, ਤੇ ਹੁਣ ਜ਼ਿਆਦਾ ਕਹਿੰਦਾ।
ਉਹ ਨਹੀਂ ਕਹਿੰਦਾ, ਮੈਂ ਕਹਿੰਦੀ ਤੁਹਾਨੂੰ ਸਹੀ ਹੈ, ਮੈਂ ਨਹੀਂ ਖਾਂਦੀ, ਮਿੱਠਾ ਤਾਂ ਕਰਕੇ ਮੈਨੂੰ ਲੱਗੀ ਜਾਂਦਾ।
ਤੇ ਹੁਣ ਤੂੰ ਖਾਵੇਂਗੀ ਤਾਂ ਸਹੀ, ਹੁਣ ਕੁਛ ਖਾਵੇਂਗੀ ਤਾਂ ਫੇਰ ਹੀ ਹੈ।
ਨਹੀਂ ਖਾਵਾਂਗੇ, ਪਰ ਮੈਂ ਇੰਨਾ ਮਿੱਠਾ ਨਹੀਂ ਖਾਈਦਾ ਨਾ, ਜੀ ਨਹੀਂ ਕਰਦਾ, ਖਰਾਬ ਹੋ ਜਾਂਦਾ, ਜੀ ਕਲਰ ਲੱਗ ਜਾਂਦਾ।
ਹਾਂ, ਤੇ ਇਕੱਲੇ ਜਣੇ ਨੂੰ ਬਹੁਤ ਔਖਾ ਹੈਗਾ। ਤੇ ਜਵਾਕ ਸੁਮਨ ਅੱਗੇ ਕੋਈ ਹੈਲਪ ਹੁਲਪ ਕਰਾ ਦਿੰਦੀ, ਸੁਮਨ ਵੀ ਨਹੀਂ ਹੈਲਪ ਕਰਾ ਰਹੀ, ਉਹ ਆਪ ਰੋਟੀ ਖਾ ਰਹੀ ਹੈ। ਤੇ ਆਪਾਂ ਅੱਜ ਰੋਟੀ ਖਾਣੀ ਨਹੀਂ, ਤੇ ਨਹੀਂ ਤਾਂ ਆਪਾਂ ਉਹਨੂੰ ਟੈਸਟ ਕਰ ਲੈਂਦੇ ਕਿਵੇਂ ਬਣਿਆ ਹੈਗਾ। ਠੀਕ ਹੈ, ਤੇ ਚਲੋ ਬਣਾ ਕੇ ਤਾਂ ਫਿਰ ਤੁਹਾਨੂੰ ਫਿਰ ਆਪਾਂ ਦਿਖਾਣੇ ਆ। ਠੀਕ ਹੈ, ਐਂਡ ਤੱਕ ਬਣੇ ਰਹੋ ਤੁਸੀਂ ਆਪਣੇ ਅੱਜ ਵਲੋਗ ਵੇਖਿਓ, ਵਧੀਆ ਬਣੇਗਾ। ਆਪਾਂ ਹੁਣ ਕੋਈ ਰੈਸਪੀ ਵਾਲਾ ਬਣਾ ਬਣਾ ਕੇ ਵਲੋਗ ਪਾਏ ਕਰਾਂਗੇ, ਕੋਈ ਘਰ ਦੇ ਪਾਇਆ ਕਰਾਂਗੇ, ਬਸ ਇਦਾਂ ਦੇ ਪਾਇਆ ਕਰਾਂਗੇ। ਹੋਰ ਆਪਣੇ ਕੋਈ ਵਲੋਗ ਹੈ ਨਹੀਂ। ਸੁਮਨ ਅੰਦਰ ਚਟਨੀ ਤੜਕ ਰਹੀ ਹੈ ਰਸੋਈ 'ਚ। ਠੀਕ ਹੈ, ਚਲੋ ਦੇਖਦੇ ਹਾਂ ਕਿਹਦੇ ਥੱਲੇ ਅੱਗ ਜ਼ਿਆਦਾ ਬਲ ਰਹੀ ਹੈ ਤੇ ਗਾਲਾਂ ਪੈਣਗੀਆਂ ਫਿਰ। ਤੇ ਆਹ ਵੇਖੋ ਦੁੱਧ ਸੁੱਕ ਰਿਹਾ ਹੈ, ਦੁੱਧ ਸੁੱਕ ਸੁੱਕ ਕੇ ਆਹ ਵੇਖੋ ਹੁਣ ਇੰਨਾ ਕੁ ਹੋ ਗਿਆ। ਲਾਡੀ ਨੂੰ ਕਿਹਾ ਮੈਂ ਥੋੜ੍ਹੀ ਜਿਹੀ ਹੈਲਪ ਕਰਾ ਦੇ, ਲੱਗਦਾ ਤਾਂ ਵੀ ਲਾਡੀ ਕੋਈ ਥੋੜ੍ਹੀ ਮੋਟੀ ਹੈਲਪ ਕਰਾਊਗਾ, ਹੁਣ ਕੀ ਪਤਾ। ਬਣ ਰਿਹਾ ਹੈ, ਜਦੋਂ ਬਣ ਕੇ ਤਿਆਰ ਹੋ ਜਾਊਗਾ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਵੇਖੋ ਲਾਡੀ ਕਿਵੇਂ ਲੱਗਦਾ, ਹੋਰ ਸੁੱਕੂਗਾ ਜੇ ਤਾਂ ਸੁਕਾ ਸੁਕਾ।
ਸੁੱਕਣ ਲੱਗ ਗਿਆ। ਕਿੰਨਾ ਸੁੱਕ ਗਿਆ ਨਾ।
ਲਾਡੀ ਨੇ ਸਾਰਾ ਕੜਾਹੀ ਨੂੰ ਲਾਤਾ ਦੁੱਧ,
ਇਹ ਤਾਂ ਜੇ ਕਿੰਨਾ ਉਹਨਾਂ ਕੋ ਬਣੇਗਾ ਥੋੜਾ ਇੰਨਾ ਕੋ ਨਾ ਬਾਟੀ।
ਥੋੜ੍ਹਾ ਜਿਹਾ ਪਾਟਾ ਪਾਇਆ, ਜੇ ਨਿਰੇ ਦੁੱਧ ਹੀ ਬਣਾਉਂਦੇ ਤਾਂ ਜਮਾਂ ਹੀ ਇੰਨਾ ਕੁ ਬਣ ਜਾਣਾ ਸੀਗਾ। ਤਾਂ ਲਾਡੀ ਨੇ ਸਾਰੀ ਕੜਾਹੀ ਨੂੰ ਹੀ ਆਟਾ ਲਾਤਾ।
ਤਾਂ ਮੱਠੀ ਹੋ ਗਈ।
ਅੱਗ ਤਾਂ ਮੱਠੀ ਕਰਨੀ ਹੈ ਤਾਂ ਕਰਕੇ। ਹਾਂ
ਆਪਾਂ ਬਾਅਦ ਪਾਸ ਘਿਓ ਪਾਣੇ ਆ।
ਨਾ ਵੀ ਆਪਾਂ ਤਾਂ ਨਹੀਂ ਪਾਉਂਦੇ ਨਾ ਵੀ, ਤੇਰੇ ਬੂਆ ਵੀ ਨਾ ਆਂਦੀ ਅਸੀਂ ਪਾਣੇ ਨਾ।
ਕਦੇ ਨਹੀਂ ਪਾਣੇ। ਹਾਂ, ਤਾਂ ਸੀਮਾ ਨਹੀਂ ਪਾਣੇ।
ਤੇ ਆ ਵੇਖੋ ਆਪਾਂ ਰੱਖ ਰੱਖਿਆ ਦੁੱਧ। ਠੀਕ ਹੈ, ਕੋਈ ਬਣਾਉਣ ਦਾ ਸਿਲੰਡਰ ਸਲੰਡਰ
ਮੰਮੀ, ਤੈਨੂੰ ਅਕਲ ਹੈ ਨਹੀਂ ਜਮਾ ਵੀ, ਫਿਰ ਗਾਲਾਂ ਕੱਢਦੀ ਹੈ।
ਕਿਵੇਂ
ਹੁਣ ਚਾਹ ਡੋਲਦੀ ਨਾ ਅਖਬਾਰ ਅੱਗੇ ਆਈ ਨੀ ਗੀ।
ਤੇ ਅਖਬਾਰ ਆਪਾਂ ਇਹ ਚੱਕ ਲੈਂਦੇ, ਕੋਈ ਹੋਰ ਚੀਜ਼ ਵਿਛਾ ਦਿੰਦੇ ਹਾਂ। ਸੁਣੋ, ਹਿਸਾਬ ਲਾਓ, ਆ ਮਾਂ ਪਿਓ ਨੂੰ ਅਕਲ ਹੈ ਨਹੀਂ, ਅੱਜ ਕੱਲ੍ਹ ਦੇ ਧੀ ਪੁੱਤ ਐਵੇਂ ਬੋਲਦੇ ਆ। ਜਿਨ੍ਹਾਂ ਨੇ ਜੰਮਿਆ, ਜਿਨ੍ਹਾਂ ਨੇ ਨੌ ਨੌ ਦਸ ਦਸ ਮਹੀਨੇ ਪੇਟ 'ਚ ਰੱਖਿਆ, ਉਹਨਾਂ ਨੂੰ ਅਕਲ ਹੈ ਨਹੀਂ, ਤੇ ਅੱਜ ਕੱਲ੍ਹ ਦੀ ਔਲਾਦ ਨੂੰ ਜ਼ਿਆਦਾ ਅਕਲ ਹੈ। ਠੀਕ ਹੈ,
ਤੂੰ ਤਾਂ ਜੰਮੀ ਮੰਮੀ ਮੈਂ
ਅੱਛਾ, ਤੇ ਆ ਆਪਾਂ ਰੱਖਿਆ ਦੁੱਧ, ਤੇ ਅੱਜ ਆਪਾਂ ਰੱਖ ਰੱਖਿਆ ਸੋਮਵਾਰ ਦਾ ਵਰਤ, ਠੀਕ ਹੈ। ਤੇ ਦੱਸਿਓ ਮੇਰੇ ਵੀਰਾਂ ਨੂੰ ਕਿੰਨੇ ਕਿੰਨੇ ਰੱਖਿਆ ਵਰਤ ਰੱਖਦਾ ਹੈ। ਆਪਾਂ ਆਖਾ ਨਵਾਂ ਸਾਲ ਚੜ੍ਹਨ ਵਾਲਾ, ਲਾਸਟਲਾ ਸੋਮਵਾਰ ਹੈ। ਤੇ ਪੀਣ ਲੱਗੇ ਆ ਚਾਹ। ਅੱਛਾ, ਚਾਹ ਪੀ ਲਓ।
ਠੀਕ ਹੈ ਤੇ ਤੇ ਪਤਾ
ਸੁਮਨ, ਲਾ ਕੇ ਲੈ ਕੜਾਈ, ਬਸ ਉਰੇ ਇੱਥੇ ਰੱਖ ਦੇ। ਤੇ ਸੋਚਦੇ ਆ ਵਿੱਚ ਕਾਜੂ ਜਾਂ ਬਦਾਮ ਪਾ ਲਈਏ। ਇਹ ਹੈਗਾ ਤਿੰਨ ਕਿਲੋ ਦੁੱਧ। ਤਿੰਨ ਕਿਲੋ ਦੁੱਧ ਦਾ ਕੀ ਬਣੂਗਾ? ਥੋੜਾ ਹੀ ਬਣੂਗਾ, ਯਾਨੀ ਕਿ ਇੰਨਾ ਕੁ ਬਣ ਜਾਊਗਾ ਸੁੱਕ ਸੁੱਕ ਕੇ ਦੁੱਧ। ਲਾਡੀ ਨੇ ਤਾਂ ਇੱਕ ਮਿੰਟ 'ਚ ਹੀ ਖਾ ਜਾਣਾ। ਇੱਧਰ ਰੱਖ, ਇੱਧਰ ਆਟਾ ਇੱਧਰ। ਤੇ ਤਾਂ ਕਰਕੇ ਮੈਂ ਸੋਚਦੀ ਥੋੜਾ ਜਿਹਾ ਆਟਾ ਭੁੰਨ ਕੇ ਤੇ ਵਿੱਚ ਪਾ ਲੈਂਦੇ ਹਾਂ। ਅੱਜ ਆਪਣੀ ਡਿਊਟੀ ਐਸ ਤੇ ਲੱਗ ਰਹੀ ਹੈ। ਆਟਾ ਭੁੰਨ ਲਿਆ ਜ਼ਿਆਦਾ, ਥੋੜਾ ਭੁੰਨਣਾ ਸੀ। ਤੇ ਉਹ ਵੇਖੋ ਕੰਮ ਕਰਨ ਲੱਗੀ, ਗੁੱਸਾ ਵੇਖੋ ਗੁੱਸਾ। ਥੋੜੀ ਚਾਹ ਕੀ ਡੁੱਲ ਗਈ ਤੇ ਗੁੱਸਾ ਹੀ ਸਾਰਾ ਗਾ। ਲੀੜੇ ਧੋਤੇ ਆਪਾਂ, ਸੁਕਾ ਤੇ ਸੁਮਨ ਨੇ ਮਸ਼ੀਨ 'ਚ ਪਾ ਕੇ ਆਪਾਂ ਧੋਤੇ। ਡੈਡੀ ਚੱਲੇ ਹੋਏ ਕੰਮ, ਲਾਡੀ ਸੁੱਤਿਆ ਪਿਆ, ਠੀਕ ਆ। ਤੇ ਆਪਾਂ ਬਣਾਉਣ ਲੱਗੇ ਆ ਖੋਇਆ। ਚਲੋ ਆਪਾਂ ਖੋਇਆ ਬਣਾ ਕੇ ਫਿਰ ਤੁਹਾਨੂੰ ਮਿਲਦੇ ਆ, ਦਿਖਾਣੇ ਆ ਕਿਵੇਂ ਦਾ ਖੋਇਆ ਬਣਿਆ, ਕਿਵੇਂ ਨਹੀਂ, ਪਿੰਨੀਆਂ ਬਣਾਵਾਂਗੇ, ਕੀ ਬਣਾਵਾਂਗੇ, ਦੇਖਦੇ ਆ। ਸੁਮਨ ਹੁਣ ਬਣਾਉਂਦੀ ਆ ਰੋਟੀਆਂ। ਤੇ ਆਪਣਾ ਦੁੱਧ ਇਸ ਤੋਂ ਪਹਿਲਾਂ ਕੁਛ ਡੁੱਲ ਜੇ, ਗਾਲਾਂ ਪੈ ਜਾਣ। ਵੇਖੋ ਆਪਣਾ ਦੁੱਧ ਵੀ ਹੈ ਨਹੀਂ, ਤੇ ਫਿਰ ਵੀ ਆਪਾਂ ਵੇਖ ਖੋਏ ਦੀ ਤਿਆਰੀ ਕਰ ਲਈ। ਮੁੱਲ ਲਿਆ ਦੁੱਧ ਪੰਜਾਹ ਰੁਪਏ ਕਿੱਲੋ। ਸੁਮਨ ਹਲਾਈ ਥੋੜਾ ਜਿਹਾ, ਹਲਾਈ ਰੱਖੀ, ਥੱਲੇ ਲੱਗ ਜਾਂਦਾ ਦੁੱਧ।
ਦੋ ਮਿੰਟ ਲੱਗ
ਹੂੰ ਥੱਲੇ ਲੱਗਦਾ ਨਹੀਂ ਉਹ ਦੁੱਧ, ਕਮਾਲ ਹੈ ਕਿ ਸੁੱਕਦਾ ਤੇ ਫਿਰ ਥੱਲੇ ਲੱਗੇਗਾ ਨਹੀਂ ਕੜਾਈ ਦੇ। ਹੌਲੀ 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 ਹੌਲੀ, ਜ਼ਿਆਦਾ ਨਹੀਂ। ਆਹ ਦੇਖੋ ਮਾਵਾਂ ਧੀਆਂ ਲੱਗ ਰਹੀਆਂ ਸੀ ਦੋਨੇ। ਓਕੇ, ਚਲੋ ਆਪਾਂ ਫਿਰ ਬਣਾ ਕੇ ਫਿਰ ਮਿਲਦੇ ਆ ਨਾ, ਫਿਰ ਦਿਖਾਣੇ ਆ ਆਪਣਾ ਖੋਇਆ ਬਣ ਗਿਆ ਤਾਂ ਫਿਰ ਤੁਹਾਨੂੰ
ਥੋੜਾ ਅੱਧਾ ਹੋ ਗਿਆ, ਫਿਰ ਬਣਾਉਣੇ ਆ।
ਠੀਕ। ਹਾਂ, ਜਦੋਂ ਕੱਟ ਹੋ ਗਿਆ ਥੋੜਾ ਜਿਹਾ ਫਿਰ ਹੀ ਬਣਾਵਾਂਗੇ, ਠੀਕ ਹੈ। ਉਹਨਾਂ ਤੱਕ ਤੁਸੀਂ ਬਣੇ ਰਹੋ ਆਪਣੇ ਵਲੋਗ ਤੇ ਐਂਡ ਤੱਕ। ਬੋਲਦੇ ਤੂੰ।
ਆ ਵੇਖੋ ਸਾਡਾ ਖੋਇਆ, ਸਾਡਾ ਖੋਇਆ, ਆ ਰਿਹਾ ਸਾਡਾ ਖੋਇਆ
ਤੇਰੀ
ਸਾਡਾ ਖੋਇਆ ਬਣ ਕੇ ਆਪਣਾ ਤਿਆਰ ਹੋ ਗਿਆ।
ਵਿੱਚ ਆਟਾ ਪਾਇਆ ਸੀ ਤਾਂ ਥੋੜਾ ਜਿਹਾ ਵਧੀਆ ਨਹੀਂ ਬਣਿਆ।
ਰੈਡੀ ਹੋ ਚੁੱਕਾ।
ਵਧੀਆ ਬਣਿਆ ਸੱਚ ਐਂ ਕਹਿਣਾ ਸੀਗਾ।
ਦੋ ਵਾਰੀ ਖਾ ਗਿਆ।
ਏ ਰੱਬਾ, ਮੈਂ ਦਿਆ ਨਹੀਂ ਕਿਸੇ ਨੂੰ।
ਨਹੀਂ ਮੰਮੀ, ਮੈਨੂੰ ਦੇ ਦੇ, ਮੈਂ ਖਾ ਲਾਂਗੀ, ਮੈਂ ਖਾ ਲਾਂਗੀ।
ਹੈਂ?
ਇਹਨੂੰ ਇਹਨੂੰ ਰਹਿਣ ਦੇ।
ਹਾਂ, ਵਧੀਆ ਨਹੀਂ ਬਣਾਇਆਗਾ ਭਾਈ। ਘਰ ਦਾ ਦੁੱਧ ਹੋਵੇ ਫੇਰ ਹੀ, ਮੇਰਾ ਦੁੱਧ ਬਣਾਉਣ ਮੈਂ ਥੋੜਾ ਜਿਹਾ ਆਟਾ ਪਾਤਾ। ਚਲੋ ਮੈਂ ਕਿਹਾ ਚੱਲ ਆਟਾ ਪਾ ਕੇ ਬਣਾ ਦਿੰਨੀ।
ਖੋਇਆ ਬਣ ਕੇ ਹੋ ਗਿਆ ਰੈਡੀ। ਅਸੀਂ ਕੱਲੇ ਕੱਲੇ ਖਾਵਾਂਗੇ। ਮੰਮੀ ਨੇ ਰੱਖਿਆ ਅੱਜ ਵਰਤ, ਇਹਨਾਂ ਮਨ ਕਰ ਰਿਹਾ ਪਰ ਰੱਖ ਲਿਆ ਵਰਤ ਨੇ। ਡੈਡੀ ਗਿਆ ਮੰਡੀ, ਪੰਜੀਰੀ ਵੀ ਦਾ ਸਮਾਨ ਲੈ ਕੇ ਆਣਗੇ।
ਮੈਂ ਤਾਂ ਕਿਹਾ ਨਹੀਂ ਕਿ ਬਣਾ ਕੇ ਦੇ, ਅੱਜ ਮੈਨੂੰ ਕੱਲ ਹੀ ਦੋ ਹਨਾ।
ਰਾਤ ਵੱਜੇ ਸੀਗੇ ਦੱਸ ਤੇ ਫੋਨ ਕਰ ਕਾਲੇ ਬੇਲੀ ਨੂੰ, ਕਹਿੰਦਾ ਨਾ ਕੀ ਦੁਕਾਨ ਖੁੱਲੀ ਹੈ, ਮੈਨੂੰ ਬਣਾ ਕੇ ਦੋ।
ਇਹ ਯਾਰ ਗਰੀ ਲਿਆਣੀ ਹੈ।
ਹਾਂ, ਗਰੀ ਲਿਆਣੀ ਹੈ।
ਮੇਰੀ ਗੱਲ ਸੁਣ, ਮੈਂ ਐਂ ਤਾਂ ਨਹੀਂ ਕਿ ਮੈਨੂੰ ਖੋਇਆ ਬਣਾ ਦੇ ਕੱਲ।
ਕੋਈ ਨਹੀਂ, ਤੂੰ ਰਾਤੀ ਮੈਨੂੰ ਆਖਿਆ ਹੀ, ਤੂੰ ਸਵੇਰੇ ਮੈਨੂੰ ਖੋਇਆ ਬਣਾ, ਸਵੇਰੇ ਤੂੰ
ਝੂਠ ਨਾ ਮਾਰ, ਝੂਠ ਨਾ
ਲੜ ਪਏ, ਲੜ ਪਏ, ਲੜ
ਆਖਿਆ ਮੈਨੂੰ, ਤੂੰ ਸਵੇਰੇ ਆਖਿਆ ਮੈਨੂੰ ਖੋਇਆ ਬਣਾ ਦੀ, ਤੇ ਮੈਂ ਤਾਂ ਤਾਂ ਕਰਕੇ ਤਾਂ ਬਣਾ
ਮਾਰ।
ਹਾਂ, ਲੜ ਪਏ, ਲੜ ਪਏ, ਲੜ ਪਏ।
ਤੇ ਭਾਈ ਖਾ ਪੀ ਕੇ ਦੋ ਵਾਰੀ ਖਾ ਗਿਆ ਤੇ ਕਹਿੰਦਾ ਦੂਜਾ ਕੀ ਸੱਦੇ ਨਾ ਆਏ ਓਏ, ਦੋ ਵਾਰੀ ਨੇ ਖਾ ਲਿਆ ਤੇ ਕਹਿੰਦਾ ਖੋਇਆ ਤਾਂ ਵਧੀਆ ਨਹੀਂ ਬਣਾ। ਚਲੋ ਮੈਂ ਕਿੱਦ ਕਰਵਾਉਣਾ। ਸੁਮਨ ਤੂੰ ਰੱਖ ਲਵੀਂ, ਸੁਮਨ
ਫਲਾਈ ਕਰਕੇ ਆਵਾਂ।
ਮੇਰੀ ਟੀ-ਸ਼ਰਟ ਲੈ ਦੇ ਜਾ, ਸੁਣ, ਸ਼ਰਟ
ਸੁਮਨ ਤੂੰ ਰੱਖ ਲਵੀਂ ਹੈ, ਦੇਵੀਂ ਨੇ ਚੰਗਾ।
ਸ਼ਰਟ ਲੈ ਦੇ,
ਠੀਕ ਹੈ, ਬਾਏ, ਓਕੇ।
ਸ਼ਰਟ ਲੈ ਦੇ।
ਨਹੀਂ ਓਕੇ ਨਹੀਂ ਬਾਏ, ਇਹਦੀ ਸ਼ਰਟ ਸ਼ੁਰਟ ਲਿਆ ਤੇ ਫਿਰ ਮੈਂ ਐਂਡ ਕਰਨੀ ਹੈ ਵਲੋਗ।
ਠੀਕ।
ਹਾਂਜੀ, ਬੈਠੇ ਬੈਠੇ ਨੂੰ ਚੱਕਰ ਆ ਗਿਆ, ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਤੇ ਆਲੂ ਆਪਾਂ ਬਣਾ ਕੇ, ਹਾਂ
ਆਪਣੇ ਪੁੱਤਰ ਥੋੜਾ ਜਿਹਾ ਨਹੀਂ ਚਲਾਉਣਾ, ਖੜਾ ਕਰਦਾ ਮੈਂ ਕੀ ਆ ਲੱਗੀ ਹੈ।
ਲਾਡੀ, ਹਾਂ ਆਹ ਵੇਖੋ ਭੈਣ ਭਰਾ,
ਮੇਰੀ ਗੱਲ ਸੁਣ, ਮੈਂ ਤਾਂ ਕਿਹਾ ਮੈਂ ਕੀ ਆਈਟਮ ਹੈ ਕਿ ਮੈਂ ਹੈਗੀ ਸਾਲੀ ਸਵਾਦ ਹੈ।
ਆਹ ਵੇਖੋ ਵੀ ਮੈਂ ਖੋਇਆ ਬਣਾਇਆ, ਹੁਣ ਇਹਦੀ ਮੈਂ ਪਿੰਨੀਆਂ ਬਣਾਉਂਗਾ, ਠੀਕ ਹੈ। ਆਪਾਂ ਖੋਇਆ ਬਣਾ ਕੇ ਤਿਆਰ ਕਰਤਾ।
ਓਏ ਆਂਟੀ, ਇਹ ਕੋਈ ਨਵੀਂ ਆਈਟਮ ਹੈ।
ਇਹ ਕੋਈ ਨਵੀਂ ਆਈਟਮ ਹੈ, ਇਹ ਕਹਿੰਦੇ ਗੱਚਕ ਹੈਗੀ ਹੈ। ਮੈਂ ਐਵੇਂ ਨਹੀਂ ਬਣਾਇਆ, ਹੁਣ ਮੈਂ ਦੁੱਧ ਦਾ ਬਣਾਉਂਗੀ ਇੱਕ ਦਿਨ ਸਪੈਸ਼ਲ, ਨਹੀਂ ਤਾਂ ਦੁੱਧ ਦਾ ਤੇ ਸਿਰਫ ਪਤਾ ਕਿੰਨਾ ਕੁ ਬਣੂਗਾ ਦੁੱਧ ਦਾ,
ਅਸੀਂ ਗੱਚਕਾਂ ਬਣਾ
ਸਿਰਫ ਦੁੱਧ ਦਾ ਪਤਾ ਕਿੰਨਾ ਕੁ ਬਣੂਗਾ, ਜੇਰੀ ਕੁ ਬਣੂਗਾ। ਫਿਰ ਇਹ ਕਰਲਾਣਗੇ ਭੈਣ ਭਰਾ, ਵੰਡਿਆ ਨਹੀਂ ਪੂਰਾ ਆਉਣਾ ਦੋਨਾਂ ਭੈਣ ਭਰਾਵਾਂ ਨੂੰ।
ਸਵਾਦ ਬਹੁਤ ਬਣਿਆ, ਨਾ ਕੋਈ ਖਾਵੇ ਸਾਰਾ ਮੈਨੂੰ ਤੇ ਮੈਂ ਖਾਵਾਂਗੀ।
ਤੇ ਮੈਂ ਥੋੜਾ ਜਿਹਾ ਪਤਾ ਆਟਾ ਪਾਤਾ, ਮੈਂ ਕਿਹਾ ਚਲੋ ਆਟਾ ਪਾ ਦੇਣੀ, ਤਾਂ ਕਰਕੇ ਕਹਿੰਦੇ ਆਂਦੇ ਖੋਇਆ ਕਾਲਾ ਜਿਹਾ ਥੋੜਾ ਹੁੰਦਾ ਹੈਗਾ।
ਮੇਰੀ ਮਾਮੀ ਕਹਿੰਦੀ ਕਾਲਾ ਕਾਲਾ।
ਪਕੜੀ ਆਈ ਪਕੜਾ, ਹੱਥ ਸੜ ਗਿਆ।
ਛੱਡ ਦੇ।
ਕਹਿੰਦੇ ਕਾਲਾ ਖੋਇਆ ਥੋੜਾ ਹੁੰਦਾ ਹੈਗਾ, ਤੇ ਮੈਂ ਕਿਹਾ ਇਹ ਵਿੱਚ ਥੋੜਾ ਜਿਹਾ ਆਟਾ ਪਾ ਤਾ। ਮੈਨੂੰ ਜਦੋਂ ਆਟਾ ਮੈਂ ਲਾਉਣ ਲੱਗੇ ਪਾਣਾ ਸੀ ਤੇ ਮੈਂ ਉਦੋਂ ਹੀ ਪਾ ਦਿੰਦੀ, ਫਿਰ ਮੈਂ ਥੋੜਾ ਜਿਹਾ ਦੁੱਧ ਰਹਿ ਜਾਂਦਾ, ਆਟਾ ਇੰਨਾ ਕੁ ਤਾਂ ਇੰਨਾ ਕੁ ਬਣ ਜਾਣਾ ਸੀ। ਤੁਹਾਨੂੰ ਪਤਾ ਹੀ ਹੈ ਦੁੱਧ ਸੁਕਾ ਸੁਕਾ ਕੇ ਕਿੰਨਾ ਕੁ ਬਣਦਾ, ਜਿਹੜੀ ਕੁ ਖੋਇਆ ਬਣ ਜਾਂਦਾ ਹੈਗਾ। ਤੇ ਆਪਾਂ ਆਟਾ ਪਾ ਕੇ ਵੇਖਿਆ, ਹੁਣ ਆਪਾਂ ਨਹੀਂ ਤੇ ਦੁੱਧ ਦਾ ਖੋਇਆ ਬਣਾਵਾਂਗੇ, ਠੀਕ ਹੈ। ਫਿਰ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਇਹਦੇ 'ਚ ਤੇ ਉਹਦੇ 'ਚ ਕੀ ਫਰਕ ਹੈ। ਬਾਕੀ ਭਾਈ ਵੱਲ ਨਹੀਂ ਆਉਂਦਾ ਮੈਨੂੰ ਤਾਂ ਕਰਕੇ, ਠੀਕ ਹੈ। ਸੁਮਨ ਨੂੰ ਕਹਿੰਦੀ ਛੋਟੀ ਛੋਟੀ ਨਹੀਂ ਬਣ ਜਾਣਗੀ, ਵਧੀਆ ਬਣ ਜਾਣਗੀ, ਇਵੇਂ ਨਾ ਖਾਵੇ। ਹੁਣ ਕਿਵੇਂ ਹੀ ਖਾਂਦੇ ਕਿਉਂ ਪਈ
ਬੁੱਢੇ ਦਾ
ਨਹੀਂ, ਕਿਵੇਂ ਲੱਗੇ ਕਿਵੇਂ ਤੁਹਾਨੂੰ? ਦੇਵਾਂ ਵੰਡੇ ਕਿਤੇ ਘਰੇ ਭਾਈ?
ਬਹੁਤ ਸਵਾਦ ਬਣਾ। ਮੰਮੀ ਰਹਿਣ, ਬਹੁਤ ਸਵਾਦ ਬਣਿਆ,
ਮੈਂ ਤੁਹਾਨੂੰ ਪੁੱਛ ਰਹੀ ਹਾਂ ਵਲੋਗ ਵਾਲੇ, ਤੁਸੀਂ ਖਾਣਾ, ਮੈਂ ਤੁਹਾਡੇ ਘਰੇ ਵੰਡਾ ਨਹੀਂ ਆ। ਭੈਣ ਭਰਾ ਭੈਣ ਭਰਾ ਨਾਲੇ ਖਾਈ ਜਾਂਦੇ ਆ, ਨਾਲੇ ਨਖਰੇ ਕਰੀ ਜਾਂਦੇ।
ਬਹੁਤ ਜ਼ਿਆਦਾ
ਉਹ ਪਿੰਨੀ ਬਣਾ ਕੇ ਇਹਦੇ 'ਚ ਰੱਖ ਦੇ,
ਬਹੁਤ ਸਵਾਦ ਬਣਾ, ਬਹੁਤ ਸਵਾਦ।
ਬਣਾ ਕੇ ਇਹਦੇ 'ਚ ਰੱਖ ਦੇ।
ਮੈਂ ਦੰਦ ਥੋੜੇ ਨੋਰਮਲ ਹੀ ਠੀਕ ਆ,
ਆਟਾ ਵਿੱਚ ਸੱਟ ਕੇ,
ਜਿੰਦਾ ਦੰਦ ਵਾਲੀ ਉਹ ਤਾਂ ਨਹੀਂ ਖਾ ਸਕਦਾ।
ਆਟਾ ਵਿੱਚ ਪਾਇਆ, ਇਹ ਪਿੰਨੀਆਂ ਬਣ ਜਾਣੀ, ਕੂੜਾ ਬਣ ਜਾਊਗਾ, ਵੇਖੀ ਤੁਸੀਂ।
ਉਹ ਸਾਡੇ ਉਹ ਖਾ।
ਊ ਗਰਮ ਹੈ, ਥੱਲੇ ਰੱਖੋ ਜੀ। ਹੁਣ ਸੁਮਨ ਪਿੰਨੀਆਂ ਬਣਾਉਂਦੀ, ਫਿਰ ਦਿਖਾਣੇ ਤੁਹਾਨੂੰ, ਫਿਰ ਆਪਾਂ ਵਲੋਗ ਐਂਡ ਕਰਾਂਗੇ। ਯਾਰ ਅੱਜ ਮੈਂ ਚੀਜ਼ ਬਣਾਈ ਯਾਰ, ਇਹਨਾਂ ਨੇ ਪਸੰਦ ਹੀ ਨਹੀਂ ਕਰੀ, ਮੈਨੂੰ ਸਮਝ ਨਹੀਂ ਆਉਂਦੀ ਮੈਨੂੰ। ਮੈਂ ਨਾ ਪਾਗਲ ਨਿਕਲੀ ਵੈਸੇ, ਮੈਂ ਨਾ ਨਿਰਾ ਦੁੱਧ ਦਾ ਹੀ ਬਣਾ ਦੇਣਾ ਸੀ ਸਿਰਫ, ਜਿਹੜੇ ਥੋੜਾ ਜਿਹਾ ਬਣ ਜਾਣਾ ਸੀ, ਹੁਣੇ ਖਾ ਕੇ ਲਾਡੀ ਵਿਹਲਾ ਹੋ ਜਾਂਦਾ। ਤੇ ਮੈਂ ਕਿਹਾ ਚੱਲ ਲਾਡੀ ਦੋ ਦਿਨ ਖਾ ਲੂਗਾ, ਸੁਮਨ ਲਾਡੀ ਦੋ ਦਿਨ ਖਾ ਲੈਣਗੇ, ਤਾਂ ਕਰਕੇ ਮੈਂ ਐਵੇਂ ਬਣਾਇਆ ਸੀਗਾ। ਉਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਨਿਰਾ ਦੁੱਧ ਦਾ ਖੋਇਆ ਤਾਂ ਨਿਰਾ ਦੁੱਧ ਦਾ ਹੀ ਬਣਦਾ, ਆਟਾ ਨਹੀਂ ਪਾਉਣਾ ਪੈਂਦਾ।
ਤੇ ਜਿਹਦੀ ਭੂਆ ਨੇ ਰਾਤ ਗਾਜਰ ਪਾ ਬਣਾਇਆ, ਉਹ ਗਾਜਰ ਪਾ ਦੇ ਕੇ ਉਹਨਾਂ ਦਾ ਵੀ ਨਹੀਂ ਪਸੰਦ ਕਰਿਆ, ਕਹਿੰਦੇ ਗਾਜਰ ਪਾ ਨਹੀਂ ਟੇਸਟ ਬਣਿਆ।
ਗਜਰੇਲਾ ਹੁੰਦਾ ਹੈ,
ਗੁਜਰੇਲਾ
ਗੁਜਰੇ ਓਏ ਲਾਡੀ ਓਏ, ਗੁਜਰੇਲਾ ਹੁੰਦਾ ਹੈ।
ਇਹ ਥੱਲੇ ਰੱਖ, ਥੱਲੇ ਰੱਖ ਕੇ, ਥੱਲੇ ਰੱਖ ਕੇ ਬਣਾ। ਆ ਕੜਾਈ ਅਸੀਂ ਦਿੱਤੀ ਸਾੜ।
ਗਜਰੇਲਾ ਹੁੰਦਾ, ਗਜਰੇਲਾ,
ਕਹਿੰਦੇ ਗੁਜਰੇਲਾ।
ਲੈ ਪਰ ਪੈਰ ਪਰ ਕਰ ਤੇਰੇ।
ਗੁਜਰੇਲਾ, ਗਜਰੇਲਾ ਨਹੀਂ, ਮੈਂ ਗਜਰੇਲਾ ਹੁੰਦਾ ਹੈ, ਭੈਣੇ ਗਜਰੇਲਾ ਹੁੰਦਾ ਹੈ।
ਹਾਂ ਭੈਣੇ, ਗਜਰੇਲਾ ਹੁੰਦਾ ਨਹੀਂ।
ਮੈਂ ਨਹੀਂ, ਮੰਮੀ ਕਹਿੰਦੀ ਸੀਗੀ।
ਚੰਗਾ ਭੈਣੇ, ਤੂੰ ਇਹਦੇ ਵਿੱਚ ਪਾ। ਹੁਣ ਅਸੀਂ ਹੁਣ ਲੜ ਰਹੇ ਆ ਤਾਂ ਫਿਰ ਅਸੀਂ ਪੰਜੀਰੀ ਬਣਾਵਾਂਗੇ ਸਵੇਰੇ, ਅੱਜ ਨਹੀਂ ਸਵੇਰੇ। ਸੁਮਨ ਨਾਲ ਸਮਾਨ ਪੀਊਗੀ, ਸਮਾਨ ਨਾ ਪੀਵੇਂਗੀ?
ਹਾਂ
ਕਾਜੂ, ਬਦਾਮ, ਗਰੀ।
ਗਰਮ ਹੈ।
ਹਾਂ, ਗਰਮ ਦਾ ਹੀ ਬਣਦਾ ਹੁੰਦਾ ਇਹ। ਹੌਲੀ ਹੌਲੀ ਤੋੜ ਤੋੜ ਉੱਤੇ ਤੋੜ ਤੋੜ ਕੇ ਬਣਾ, ਛੋਟੇ ਛੋਟੇ ਬਣਾ।
ਮੇਰੇ ਸ਼ਕਲ ਨਾ ਖਾਓ ਉਹਨਾਂ ਨੂੰ।
ਸੁਮਨ ਕਹਿੰਦੀ ਮੇਰੀ ਸ਼ਕਲ ਨਾ ਹੋਵੇ, ਸ਼ਕਲ ਨੂੰ ਤੇਰੇ ਨੂੰ ਕੀ ਹੈਗਾ? ਨਾ ਆਪਣਾ ਬਸ ਐਵੇਂ ਛੋਟੇ ਛੋਟੇ ਬਣਾਈ ਆ, ਐਵੇਂ ਬਸ ਐਵੇਂ ਨੱਪ ਨੱਪ ਕੇ ਰੱਖੀ। ਐਵੇਂ ਤੁਸੀਂ ਖਾਓਗੇ ਫਿਰ ਫਾਇਦਾ ਕੀ? ਐਵੇਂ ਚੱਕ ਕੇ ਖਾ ਤਾਂ ਲਓਗੇ।
ਗੋਲ ਹੋਣਾ ਚਾਹੀਦਾ, ਗੋਲ।
ਨਹੀਂ, ਗੋਲ ਨੂੰ ਕਿਹੜਾ ਆਪਾਂ ਇਹ ਤਾਂ ਵੰਡਣੀ ਹੈਗੀ ਹੈ ਨਾ। ਛੋਟੇ ਛੋਟੇ ਬਣਾ ਦੇ।
ਉਹ ਮਾਮੇ ਦੀ ਕੁੜੀ ਦਾ ਵਿਆਹ ਆ ਰਿਹਾ, ਫਿਰ ਅਸੀਂ ਉਹਨੂੰ ਵੰਡਣੀ ਹੈ ਗਾਣੇ ਵਿੱਚ।
ਅੱਛਾ ਠੀਕ। ਹਾਂ, ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਨਾ, ਵਡੇਰੇ ਪਹਿਲਾਂ, ਅੱਜ ਤੋਂ ਕਾਫੀ ਸਾਲਾਂ ਦੀ ਗੱਲ ਹੈ, ਕਹਿੰਦੇ ਵਿਆਹ ਸ਼ਾਦੀ 'ਚ ਨਾ ਅਸੀਂ ਪਿੰਨੀਆਂ ਬਣਾ ਕੇ ਲੈ ਕੇ ਜਾਂਦੇ ਹੁੰਦੇ ਸੀ।
ਕਿਉਂ, ਮੇਰੇ ਕਾਲਜ ਦੇ ਵਿਆਹ 'ਚ ਨਹੀਂ ਬਣਾਈ ਪਿੰਨੀ ਆਪਾਂ ਨਾਨੀ ਹੋਰਾਂ ਨੇ?
ਐਵੇਂ ਨਹੀਂ, ਜਿਵੇਂ ਹੁਣ ਕਿਸੇ ਦਾ ਵਿਆਹ ਹੁੰਦਾ ਸੀ ਨਾ ਤੇ ਪਿੰਨੀਆਂ ਬਣਾ ਕੇ ਘਰ ਲੈ ਕੇ ਜਾਂਦੇ ਹੁੰਦੀਆਂ ਸੀ ਬੁੜੀਆਂ।
ਹੂੰ ਕਿਉਂ?
ਵਡੇਰੀਆਂ ਪਹਿਲਾਂ ਐਵੇਂ ਕਰਦੇ ਹੁੰਦੀਆਂ ਸੀਗੀਆਂ। ਆਹ ਦੇਖੋ, ਸੁਮਨ ਨੇ ਨੇ ਬਣਾ ਰੱਖੀਆਂ ਪਿੰਨੀਆਂ, ਪਿੰਨੀਆਂ ਬਣਾ ਕੇ ਰੱਖ ਦਿੰਦੇ ਆ ਖੋਏ ਦੀਆਂ। ਪਰ ਬਾਕੀ ਕੋ ਖਾਊਗਾ ਤਾਂ ਠੀਕ ਹੈ ਨਾ, ਵੀ ਮੈਂ ਵਰਤ ਛੱਡ ਲੂੰਗੀ ਸ਼ਾਮ ਨੂੰ, ਤੂੰ ਟੈਨਸ਼ਨ ਨਾ ਲੈ।
ਕੋਈ ਖਾਊਗਾ ਠੀਕ ਆ, ਤੇ ਮੈਂ ਤਾਂ ਦਸ ਦਿਨ ਖਾਊਂਗੀ।
ਚਲੋ ਠੀਕ ਹੈ ਬਾਈ।
ਜੂਠੀ ਕਰਤੀ ਆਪਾਂ ਨਾ, ਮਿੱਠਾ ਹੀ ਛਾੜ ਲੈਣਾ ਸੀ।
ਹਾਂ, ਮੈਂ ਅੱਗੇ ਕੀ ਮਿੱਠਾ, ਮੈਂ ਅੱਗੇ ਕਹਾਂ, ਮੈਂ ਸ਼ਾਮੀ ਦੇ ਨਾਲ। ਚਲੋ ਕੋਈ ਗੱਲ ਨਹੀਂ, ਬਾਕੀ ਠੀਕ ਹੈ ਬਾਈ, ਆਪਣੇ ਵਲੋਗ ਨੂੰ ਐਂਡ ਤੱਕ ਦੇਖਿਓ, ਬਣੇ ਰਹੋ ਆਪਣੇ।
ਬਾਬੇ ਨੇ ਵੀ ਬਾਬੇ ਨੇ ਵੀ ਖਵਾ ਦੇਣਾ ਸੀ ਨਾ।
ਹਾਂ, ਗੱਲ ਤਾਂ ਐਵੇਂ ਸੀ। ਠੀਕ ਹੈ, ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਸੇ ਭਾਈ, ਆਪਾਂ ਤਾਂ ਜਿਵੇਂ ਦੀ ਸੀਗੀ ਆਪਾਂ ਉਵੇਂ ਦੇ ਬਣਾ ਦੇ, ਆਪਾਂ ਨੂੰ ਵੱਲ ਆਉਂਦਾ ਨਹੀਂ। ਬਾਕੀ ਸਾਰੇ ਕਹਿੰਦੇ ਤਾਂ ਵੀ ਮੋਟਾ ਦਿਮਾਗ ਹੈ, ਤੇ ਅੱਜ ਵੀ ਕਹਿ ਦੇਣਗੇ, ਬੋਲਣ ਵਾਲੇ ਤਾਂ ਮੂੰਹ ਮਾਰ ਹੀ ਦੇਣਾ ਹੈਗਾ। ਠੀਕ ਹੈ, ਲਾਈਕ ਕਮੈਂਟ ਸ਼ੇਅਰ ਕਰੋ, ਸਬਸਕ੍ਰਾਈਬ, ਤੇ ਮਿਲਦੇ ਆਪਾਂ ਕੱਲ ਦੇ ਵਲੋਗ 'ਚ, ਤੇ ਕੱਲ ਦੇ ਆਪਾਂ ਵਧੀਆ ਰੈਸਪੀ ਬਣਾਵਾਂਗੇ ਵਧੀਆ।
ਦੇਖਦੇ ਆ ਕੀ ਕਹਿਣੇ।
ਕੱਲ ਨੂੰ ਦੇਖਦੇ ਕੀ ਬਣਾਉਣੇ ਹੈ ਕਿਵੇਂ।
ਮੈਂ ਕਿਹਾ ਦੇਖਦੇ ਆ ਕੱਲ ਕੀ ਬਣਾਉਂਦੇ ਆ।
ਓਕੇ, ਬਾਏ ਬਾਏ। ਅੱਜ ਦਾ ਵਲੋਗ ਆਪਣਾ ਇੰਨਾ ਕੁ ਸੀਗਾ।